ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਕਿ ਲੰਬੇ ਸਮੇਂ ਤੋਂ ਰੁੱਖਾਂ ਤੇ ਅ, ਕੰਮ ਕਰਦੇ ਕਰਦੇ ਸਾਨੂੰ ਬਹੁਤ ਨੇਕ ਸ਼ਖਸੀਅਤਾਂ ਸ਼ਖਸੀਅਤਾਂ ਮਿਲਦੀਆਂ ਸਾਨੂੰ, ਤਾਂ ਉਹਨਾਂ ਨੇ ਅ, ਉਹਨਾਂ ਦਾ ਜਿਹੜਾ ਸਾਡਾ ਉਹਨਾਂ ਨੇ ਪ- ਕੁਦਰਤ ਲਈ ਸਮਰਪਿਤ ਕੀਤੀ ਹੈ ਲੈਂਡ। ਪੰਜਾਬ ਦੇ ਦੋ ਸੌ ਬੰਦੇ ਸਾਡੇ ਨਾਲ ਪੰਜਾਬ ਦੇ ਇਹੋ ਜਿਹੇ ਜੁੜੇ ਹੋਏ ਆ ਜਿਨ੍ਹਾਂ ਨੇ ਇੱਕ ਕਨਾਲ ਤੋਂ ਲੈ ਕੇ ਅੱਠ ਅੱਠ ਏਕੜ ਤੱਕ ਲੈਂਡ ਜਿਹੜੀ ਕੁਦਰਤ ਨੂੰ ਸਮਰਪਿਤ ਕੀਤੀ ਹੈ। ਮਤਲਬ ਉਹਨਾਂ ਵਿੱਚ ਇੱਕ ਸਾਡੇ ਨਾਲ ਹੋਰ ਅ, ਬਹੁਤ ਹੀ ਸ਼ਖਸੀਅਤ ਸਾਡੇ ਨਾਲ ਪੌਲ ਥਿੰਦ ਜੀ ਹੈਗੇ ਆ, ਮੋਹੀ ਪਿੰਡ ਆ ਇੱਥੇ। ਤਾਂ ਇਹਨਾਂ ਨੇ ਕਾਫੀ ਕੰਟਰੀਆਂ 'ਚ ਪਹਿਲਾਂ ਬਾਹਰ ਰਹੇ, ਅਮਰੀਕਾ, ਅ, ਇੰਗਲੈਂਡ ਰਹੇ, ਅੱਜ ਕੱਲ੍ਹ ਇਹ ਸਵਿਟਜ਼ਰਲੈਂਡ ਰਹਿ ਰਹੇ ਆ ਉ- ਉੱਨੀ ਸੌ ਬਾਨਵੇਂ ਤੋਂ ਮਤਲਬ। ਤਾਂ ਇਹਨਾਂ ਨੇ ਆਪਣੀ ਜਿਹੜੀ ਪੰਜ ਏਕੜ ਲੈਂਡ ਹੈਗੀ ਆ, ਉਹ ਲੈਂਡ ਨੂੰ ਇਹਨਾਂ ਨੇ ਲੈਂਡ ਬੈਂਕ ਨੂੰ ਕੁਦਰਤ ਨੂੰ ਮਤਲਬ ਦਾ- ਮ- ਸਮਰਪਿਤ ਕੀਤਾ ਹੈਗਾ, ਤਾਂ ਕਿ ਇੱਥੇ ਜਿਹੜੇ ਜੰਗਲ ਬਣੇ ਤੇ ਇੱਥੇ ਪੰਜ ਛੇ ਰੈਣ ਬਸੇਰੇ ਬਣਨ ਤੇ ਇੱਥੇ ਨੈਚੁਰਲ ਇੱਕ ਮਾਹੌਲ ਬਣੇ, ਕਿਉਂਕਿ ਇਹਨਾਂ ਨੇ ਦੱਸਦੇ ਨੇ ਗੱਲਬਾਤ ਤੋਂ ਪਤਾ ਲੱਗਿਆ ਵੀ ਬਚਪਨ 'ਚ ਇਹ ਦਰਖਤਾਂ ਤੇ ਖੇਡਦੇ ਸੀ, ਬੇਰੀਆਂ ਦੇ ਬੇ- ਬੇਰੀਆਂ ਤੋਂ ਬੇਰ ਖਾਂਦੇ, ਜਿਹਨੇ ਬਜ਼ੁਰਗਾਂ ਨੇ ਲਾਈਆਂ ਸੀ ਬੇਰੀਆਂ, ਮਤਲਬ ਬੇਰੀਆਂ ਸੀ, ਕਿੱਕਰਾਂ ਸੀ ਇੱਥੇ, ਮਤਲਬ ਟਾਹਲੀਆਂ ਸੀਗੀਆਂ, ਸਾਰਾ ਦੱਸ ਰਹੇ ਸੀਗੇ ਆਪਾਂ ਨੂੰ। ਤਾਂ ਹੁਣ ਮੈਂ ਪੌਲ ਥਿੰਦ ਜੀ ਨੂੰ ਕਹਾਂਗਾ ਵੀ ਇਹ ਕਿਉਂ ਤੁਸੀਂ ਇਹ ਕਾਰਜ ਕੀਤਾ, ਇਹਦੇ ਬਾਰੇ ਆਪਾਂ ਨੂੰ ਚਰਚਾ ਕਰਨਗੇ ਆਪਣੇ ਨਾਲ।
ਬਈ ਮੈਂ ਪਹਿਲਾਂ ਸੋਚ ਰਿਹਾ ਸੀ ਇੱਥੇ ਬਾਗ ਲਾਉਣ ਲਈ।
ਠੀਕ ਹੈ ਸਰ।
ਹੈਂ, ਮੈਂ ਕਈਆਂ ਬੰਦਿਆਂ ਤੋਂ ਪੁੱਛਿਆ, ਮੈਂ ਕਿਹਾ ਬਾਗ ਲਾ ਦਈਏ, ਉਹ ਬਾਗਾਂ ਵਿੱਚ ਤੁਹਾਨੂੰ ਇਨਕਮ ਵੀ ਆਉਂਦੀ ਆ, ਉਹਨਾਂ ਦਾ ਇਹ ਵੀ ਸਾਧਨ ਸੀ। ਤੇ ਫਿਰ ਮੈਂ ਯੂਨੀਵਰਸਿਟੀ ਗਿਆ ਆਪਣੇ ਪੀ ਏ ਯੂ, ਮੈਂ ਉੱਥੇ ਪ੍ਰੋਫੈਸਰ ਨਾਲ ਕੰਸਲਟ ਕੀਤਾ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਪੰਜਾਬ ਵਿੱਚ ਕਾਫੀ ਐਨਵਾਇਰਮੈਂਟ ਦੀ ਡੈਗਰੇਡੇਸ਼ਨ ਹੋ ਰਹੀ ਆ, ਹੈਂ, ਐਨਵਾਇਰਮੈਂਟ ਠੀਕ ਨਹੀਂ, ਆਪਣੀ ਧਰਤੀ ਵੀ ਠੀਕ ਨਹੀਂ ਹੈ ਤੇ ਜਾਨਵਰਾਂ ਤੇ ਲਈ ਕੋਈ ਥਾਂ ਹੈ ਨਹੀਂ ਰਹਿੰਦਾ ਹੁਣ, ਤੇ ਕਾਫੀ ਐਕਸਟਿੰਕਸ਼ਨ ਹੋ ਰਹੀ ਆ।
ਠੀਕ ਹੈ ਸਰ। ਹਾਂਜੀ। ਠੀਕ ਹੈ। ਹਾਂਜੀ।
ਤੇ ਬਾਕੀ ਆਪਣਾ ਪਲਾਂਟ ਹੈਗਾ ਫਲੋਰਾ ਫੋਨਾ, ਉਹ ਵੀ ਕਾਫੀ ਡੇਂਜਰ ਲੈਵਲ 'ਤੇ ਆਇਆ ਹੋਇਆ।
ਹਾਂਜੀ।
ਤਾਂ ਫਿਰ ਮੈਂ ਸੋਚ ਕੇ ਕਿਹਾ ਵੀ ਇਹ ਹੋਣਾ ਚਾਹੀਦਾ। ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਇੱਥੇ ਸਾਡੇ ਸੀਗੇ ਜਿੱਥੇ ਜਾਨਵਰ ਰਹਿੰਦੇ ਹੁੰਦੇ ਸੀ, ਹੁਣ ਹੈ ਨਹੀਂ।
ਅੱਛਾ ਜੀ। ਹਾਂਜੀ। ਹਾਂਜੀ।
ਤੇ ਫਿਰ ਮੈਂ ਸੋਚਿਆ ਇਹ ਹੋਣਾ ਚਾਹੀਦਾ। ਫਿਰ ਮੈਂ ਆਪਣੀ ਫੈਮਿਲੀ ਨੂੰ ਦੱਸਿਆ ਵੀ ਆਹ ਕਰਨਾ ਹੈ, ਹੈ ਕਰਨਾ।
ਹਾਂਜੀ।
ਫਿਰ ਮੰਨੇ ਹੋਏ ਸਾਰੇ ਜਾਣੇ, ਹੈਂ, ਸਾਰੇ ਜਾਣੇ ਸਪੋਰਟ ਦੇ ਰਹੇ ਨੇ ਚੰਗੀ ਵੀ ਇਹ ਲੌਂਗ ਟਰਮ ਪ੍ਰੋਜੈਕਟ ਹੋਏਗਾ, ਵੈਰੀ ਲੌਂਗ ਟਰਮ।
ਠੀਕ ਹੈ ਸਰ। ਠੀਕ ਹੈ। ਹਾਂਜੀ। ਬਿਲਕੁਲ।
ਤੇ ਬਾਹਲੇ ਅਸੀਂ ਬਾਹਰ ਰਹਿੰਦੇ ਹਾਂ, ਸਾਨੂੰ ਇਹ ਇਹੋ ਜਿਹਾ ਕੰਮ ਠੀਕ ਲੱਗੇਗਾ ਹੈ।
ਹਾਂਜੀ। ਠੀਕ ਹੈ sir.
Land will take care of itself.
ਬਿਲਕੁਲ ਸਰ।
ਹੂੰ
ਤੇ ਬਾਕੀ ਸਰ ਇੱਕ ਸਵਾਲ ਸੀ, ਬਾਕੀ ਇੱਥੋਂ ਲੋਕਲ ਲੋਕਾਂ ਨੇ ਜਦੋਂ ਤੁਸੀਂ ਕਨਵਰਟ ਕਰਨ ਦੀ ਕੋਸ਼ਿਸ਼ ਕੀਤੀ ਲੈਂਡ ਨੂੰ, ਤਾਂ ਉਹਨਾਂ ਨੇ ਵੀ ਤੁਹਾਨੂੰ ਬਹੁਤ ਸਾਰੀਆਂ ਸਲਾਹਾਂ ਦਿੱਤੀਆਂ ਹੋਣਗੀਆਂ ਵੀ ਐਂ ਕਿਉਂ, ਇਹ ਕਾਰਨ ਕੀ ਹੈ, ਤੁਸੀਂ ਇਹਨੂੰ ਐਂ ਲਾ ਲਓ, ਹਨਾ?
ਹੂੰ ਇੱਥੇ ਜੱਟਾਂ ਨੂੰ ਹੁੰਦਾ ਵੀ ਸਾਨੂੰ ਇਨਕਮ ਹੋਏ ਲੈਂਡ ਤੋਂ, ਹੈ, ਇਨਕਮ, ਸ਼ੋਰਟ ਟਰਮ ਇਨਕਮ।
ਹਾਂਜੀ।
ਉਹਦਾ ਮਤਲਬ ਇਹ ਤੁਹਾਨੂੰ ਨਾ ਹਰ ਇੱਕ ਫਸਲ ਦੀ ਉਹਨਾਂ ਨੂੰ ਇਨਕਮ ਚਾਹੀਦੀ ਆ।
ਹਾਂਜੀ।
ਤਾਂ ਉਹ ਸੋਚਦੇ ਨੇ ਵੀ ਅਸੀਂ ਨੇਚਰ ਤੋਂ ਲੈ ਤਾਂ ਬਹੁਤ ਲੈਂਦੇ ਆ, ਆਪਾਂ ਦਿੰਦੇ ਕੁਛ ਨਹੀਂ।
ਹਾਂਜੀ।
ਹੂੰ ਦੇਣ ਦੀ ਥੋੜ੍ਹੀ ਹੋਣੀ ਚਾਹੀਦੀ ਆ ਉਹਨਾਂ ਵਿੱਚ ਵੀ ਆਪਣੀ ਆਪਾਂ ਨੇਚਰ ਨੂੰ ਵੀ ਕੁਛ ਦਈਏ।
ਹਾਂਜੀ। ਠੀਕ ਹੈ ਸਰ।
ਜਿਹੜੀ ਕੰਟਰੀ ਤੋਂ ਮੈਂ ਆਇਆ ਹੋਇਆ ਨਾ, ਸਵਿਟਜ਼ਰਲੈਂਡ, ਜਿੱਥੇ ਅਸੀਂ ਰਹਿੰਦੇ ਹਾਂ, ਜੇ ਕਿਸੇ ਕੋਲੇ ਵੀਹ ਏਕੜ ਜ਼ਮੀਨ ਆ, ਉੱਥੇ ਇੱਕ ਏਕੜ ਉਹ ਛੱਡ ਦਿੰਦੀ ਆ, ਇੱਕ ਏਕੜ ਛੱਡ ਦਿੰਦੀ ਆ ਦਰਖਤਾਂ ਲਈ, ਜਾਨਵਰਾਂ ਲਈ, ਸਾਰਾ ਕੁਛ ਫੋਰੈਸਟਰੀ ਲਈ।
ਹਾਂਜੀ। ਹਾਂਜੀ। ਇੱਕ ਏਕੜ ਛੱਡ ਦਿੰਦੇ ਆ। ਅੱਛਾ
ਤੇ ਬੰਦਿਆਂ ਲਈ ਵੀ ਉੱਥੇ ਜਾ ਕੇ ਤੁਰ ਫਿਰ ਸਕਣ। ਹਾਂ,
ਹੁਣ ਸਾਡੇ ਤਾਂ ਸਰ ਇਹ ਕਹਿੰਦੇ ਵੀ ਇੱਥੇ ਜੇ ਸ- ਅਸੀਂ ਜੇ ਛੱਡਤੀ ਇੱਕ ਏਕੜ, ਜੇ ਵੀਹ ਕਿੱਲੇ ਦੇ ਛੱਡਦੇ, ਜਾਨਵਰ ਸਾਨੂੰ ਤੰਗ ਕਰ ਦੇਣਗੇ, ਫਲਾਨਾ ਹੋ ਜਾਊਗਾ, ਬਹੁਤ ਕੁਛ ਐ ਸੋਚਦੇ ਆ।
ਇਹ ਨਹੀਂ ਪਤਾ ਵੀ ਐਨਵਾਇਰਮੈਂਟ, ਗੁੱਡ ਐਨਵਾਇਰਮੈਂਟ ਦੇ ਬੈਨੀਫਿਟਸ ਕੀ ਨੇ ਤੁਹਾਡੀ ਹੈਲਥ ਤੇ।
ਹਾਂਜੀ ਹਾਂਜੀ
ਇੱਥੇ ਬੰਦਿਆਂ ਦੀ ਜਿਹੜੀ ਲਾਈਫ ਐਕਸਪੈਕਟੈਂਸੀ ਇਹ ਘੱਟ ਆ ਸਾਡੇ ਕੰਟਰੀ ਨਾਲੋਂ।
ਹਾਂਜੀ
ਉਹ ਤਾਂ ਘੱਟ ਆ ਕਿਉਂਕਿ ਇਹ ਪੋਲੂਸ਼ਨ ਬਹੁਤ ਹੈ ਇੱਥੇ ਤੇ ਚਾਂਸਸ ਆਫ ਡਿਜ਼ੀਜ਼ ਵੀ ਕਾਫੀ ਹੋ ਸਕਦੇ ਨੇ।
ਹਾਂਜੀ ਹਾਂਜੀ ਠੀਕ ਹੈ।
ਤੇ ਬਾਕੀ ਜੇ ਨਾ ਨੇਚਰ ਨਾਲ ਹਾਰਮਨੀ ਵਿੱਚ ਨਹੀਂ ਰਹਿੰਦੇ, ਹਾਰਮਨੀ ਵਿੱਚ ਨਹੀਂ ਰਹਿੰਦੇ, ਤੁਹਾਡਾ ਵੀ ਅਨ ਅਨਸਟੇਬਲ ਹੋ ਜਾਂਦਾ ਕੰਮ ਥੋੜ੍ਹੇ।
ਹਾਂਜੀ ਹਾਂਜੀ। ਤੇ ਬਾਕੀ ਸਰ ਲਾਸਟ ਵਿੱਚ ਮੈਸੇਜ ਕੀ ਹੈ ਸਰ ਬਾਕੀ ਲੋਕਾਂ ਨੂੰ ਵੀ, ਆਪਣੇ ਜਿਹੜੇ ਬਾਹਰ ਬਸ ਤੁਸੀਂ ਫੋਰਨ ਤੋਂ ਆਏ ਹੋਏ ਸਰ, ਤੁਸੀਂ ਲੈਂਡ ਨੂੰ ਅ, ਕੁਦਰਤ ਲਈ ਸਮਰਪਿਤ ਕੀਤਾ, ਤੇ ਬਾਕੀ ਹੋਰਾਂ ਲਈ ਕੀ ਮੈਸੇਜ ਹੈ ਸਰ ਤੁਹਾਡਾ?
ਬਸ ਮੇਨ ਮੈਸੇਜ ਤਾਂ ਇਹੀ ਆ, ਬਾਹਰ ਆਪਣੇ ਲੋਕ ਬਹੁਤ ਸਕਸੈਸਫੁਲ ਨੇ। ਮੈਂ ਇੱਕ ਨਹੀਂ ਕਹਿੰਦਾ ਵੀ ਸਾਰੇ ਹੀ ਸਕਸੈਸਫੁਲ ਨੇ, ਬਹੁਤ ਥੋੜ੍ਹੇ ਕੰਮ ਵੀ ਕਰਦੇ ਨੇ ਥੋੜ੍ਹੇ ਥੋੜ੍ਹੀ ਸੈਲਰੀ ਤੇ, ਪਰ ਬਹੁਤ ਲੋਕ ਨਾ ਉਹਨਾਂ ਕੋਲ ਇੱਥੇ ਜ਼ਮੀਨਾਂ ਹੈਗੀਆਂ ਤੇ ਉਹ ਸਕਸੈਸਫੁਲ ਬਹੁਤ ਨੇ।
ਹਾਂਜੀ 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 ਠੀਕ ਹੈ ਸਰ।
ਉਹਨਾਂ ਨੂੰ ਜਿੱਥੇ ਜਿੰਨਾ ਕਿ ਇੱਥੇ ਮਾਮਲਾ ਮਿਲਦਾ, ਉਹ ਤਾਂ ਨਾ ਹੀ ਇੱਧਰ ਨਾ ਉੱਧਰ।
ਹਾਂਜੀ
ਉਹ ਕੁਛ ਕਰ ਸਕਦੇ ਨੇ ਜੇ ਕਰਨਾ ਚਾਹਣ ਲੌਂਗ ਟਰਮ ਲਈ।
ਹਾਂਜੀ
ਨਾਲੇ ਤਾਂ ਉਹਨਾਂ ਦੀ ਲੈਂਡ ਸਿਕਿਉਰ ਹੋ ਜਾਂਦਾ, ਨਾਲੇ ਤੁਸੀਂ ਐਨਵਾਇਰਮੈਂਟ ਤੇ ਆਪਦੇ ਪਿੰਡਾਂ ਦਾ ਥੋੜ੍ਹੀ ਐਗਜ਼ਾਮਪਲ ਦੇ ਸਕਦੇ ਹੋ।
ਹਾਂਜੀ ਹਾਂਜੀ
ਮੈਂ ਇਹੀ ਨਹੀਂ ਕਹਿੰਦਾ ਵੀ ਤੁਸੀਂ ਜੰਗਲ ਹੀ ਲਾਓ, ਕੁਛ ਕਰੋ ਜਿਹਦੇ ਵਿੱਚ ਨਾ ਆਰਗੈਨਿਕ ਹੈ, ਉਹਦਾ ਬੈਲੈਂਸ ਹੋਵੇ ਨੇਚਰ ਤੇ ਉਹਦੀ ਜਿਹੜੀ ਇਨਕਮ ਆ ਉਹਦੇ ਉਹਦੇ ਵਿੱਚ।
ਹਾਂਜੀ। ਬਹੁਤ ਬਹੁਤ ਧੰਨਵਾਦ ਸਰ, ਤੁਹਾਡੇ ਨਾਲ ਗੱਲਬਾਤ ਕੀਤੀ।
ਅੱਛਾ, thank you, thank you.